ਪ੍ਰਧਾਨ ਸਾਹਿਬ ਵੱਲੋਂ ਬੇਨਤੀ ਹੁਕਮਾ ਖਤਮ ਹੀ ਹੋਇਆ ਹੈ ਸਾਡੇ ਵਾਜਨ ਸਮਾਜ ਪਾਰਟੀ ਤੋਂ ਸਰਦਾਰ ਅਵਤਾਰ ਸਿੰਘ ਕ੍ਰੀਮਪੁਰੀ ਜੀ ਕਿਉਂਕਿ ਅੱਜ ਤੇਰੇ ਹੱਕ ਤੇ ਹਕੂਕ ਮੇਰੇ ਬਾਬਾ ਸਾਹਿਬ ਜੀ ਦੀ ਮਿਹਰਬਾਨੀ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਿਹਰਬਾਨੀ ਆ ਤਾਂ ਅੱਜ ਅਸੀਂ ਟ੍ਰੇਨ ਜਿਹੜੀ ਆ ਲੈ ਕੇ ਜਾ ਰਹੇ ਹਾਂ ਹੋ ਕਿਸਮਤ ਜਦੋਸੀ

i